ਹੁਣ ਕੌਣ ਹੈ ਗਰੀਬ ਦਾ ਦੀਪ ਬਾਈ ਯਾਰ? ਕੌਣ ਸਾਂਭੂਗਾ? ਕੌਣ ਜ਼ਿੰਮੇਵਾਰੀ ਚੱਕੂਗਾ ਬਾਈ? ਕੋਈ ਨਹੀਂ ਹੈਗਾ। ਤੂੰ ਐ ਕਰੀ ਬਾਈ, ਤੂੰ ਨਾ ਜਿਹੜਾ ਮਾੜਾ ਮੋਟਾ ਮੇਰਾ ਹੈਗਾ ਉਹ ਤੂੰ ਰੱਖ ਲਈ, ਮੇਰੀ ਤਾਂ ਤੇਰੇ ਖੇਤ 'ਚ ਮਟੀ ਬਣਾ ਦੀ ਬਾਈ, ਮੱਥਾ ਟੇਕਿਆ ਕਰੀਓ ਵੀਰਵਾਰ ਨੂੰ। ਮੈਂ ਛੜਾ ਹੀ ਮਰੂੰਗਾ ਬਾਈ, ਮੇਰਾ ਨਹੀਂ ਹੁੰਦਾ ਰਿਸ਼ਤਾ। ਨਾਲੇ ਬਾਈ ਤੂੰ ਵੀ ਭੁੱਲ ਜੀਓ ਦੋ, ਉਹਨਾਂ ਦਾ ਵੀ ਨਹੀਂ ਹੁੰਦਾ ਹੈਗਾ। ਹੁਣ ਕੌਣ ਲਊਗਾ ਦੀਪ ਜ਼ਿੰਮੇਵਾਰੀ? ਕੋਈ ਨਹੀਂ ਲੈਂਦਾ ਬਾਈ।
ਲੈ ਯਾਰ ਓਏ, ਮੈਂ ਤੇਰੇ ਵਾਸਤੇ ਭਈਆ ਬਣ ਸਕਦਾ ਯਾਰ, ਆ ਮੈਂ ਜ਼ਿੰਮੇਵਾਰੀ ਨਹੀਂ ਲੈ ਸਕਦਾ? ਲੈ ਦੱਸ ਯਾਰ।
ਪੱਕੀ ਗੱਲ ਹੈ ਬਾਈ?
ਉਹ ਮੈਂ ਕਹਿੰਦਾ ਤੂੰ ਦੱਸ ਯਾਰ, ਪਰ ਰਿਸ਼ਤਾ ਯਾਦ ਰੱਖੀ ਮੇਰਾ।
ਮੇਰਾ ਹੋ ਗਿਆ ਬਾਈ, ਤੇਰਾ ਵੀ ਕਰਾ ਦੂੰਗਾ।
ਹਾਂ ਲੈ, ਮੈਂ ਕਰਦਾ ਸਾਈਨ ਯਾਰ, ਲੈ ਇਹ।
ਬਾਈ ਸੱਚੀ ਅੱਜ ਤੈਂ ਨਾ ਮੈਨੂੰ ਮਰੇ ਤੋਂ ਜਿਉਂਦਿਆਂ ਨਹੀਂ ਕਰਤਾ ਦੀਪ।
ਆ ਲੈ।
ਅੰਗੂਠਾ ਜਿਹਾ ਵੀ ਲਾ ਦੇ ਬਾਈ, ਕੱਲ ਨੂੰ ਕਿਤੇ ਐ ਨਾ ਕਹਿ ਦੇਣ ਵੀ ਅੰਗੂਠਾ ਨਹੀਂ ਲਵਾਇਆ ਹੈਗਾ। ਹਾਂ।